ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਇਹਨੂੰ ਜੀਰਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਵੀਰ ਗੋਰੇ ਗਿੱਲ ਦੀਆਂ 7 ਬਦਾਮੀ ਰੰਗ ਦੀਆਂ ਵਹਿੜਾਂ ਸੇਲ ਹੈ। ਮੇਰੇ ਹਿਸਾਬ ਨਾਲ ਲਗਭਗ 6 ਨਗ ਤਾਂ ਜਮਾਂ ਹੀ ਫੁੱਲ ਜਾਤ ਵਾਲੀਆਂ ਜਰਸੀਆਂ ਦੇ ਹੀ ਹੈ, ਇੱਕ ਵਿੱਚ ਥੋੜੀ ਜਿਹੀ ਸਾਹੀਵਾਲ ਦੇ ਟੱਚ ਦੀ ਹੈ। 7 ਪਸ਼ੂ ਹੈ, ਪ੍ਰਾਈਸ ਜਾਇਜ਼ ਹੀ ਹੋਣਗੇ। ਜੀਰੇ ਵਾਲੇ ਇਸ ਏਰੀਏ ਚੋਂ ਇਸ ਵੀਰ ਦੇ ਮੁੱਲ ਰੇਟ ਸਾਰਿਆਂ ਨੂੰ ਜਾਇਜ਼ ਹੀ ਹੁੰਦੇ। ਬਾਕੀ ਤੁਸੀਂ ਸਾਰੇ ਭੈਣ ਭਰਾ ਪੁਰਾਣੇ ਸਮੇਂ ਦੇ ਇਹਨੂੰ ਜਾਣਦੇ ਹੀ ਆ। ਇਨਫੋਰਮੇਸ਼ਨ ਲੈ ਦਿੰਦਾ, ਆਓ ਕਰਦੇ ਹਾਂ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਸੁੱਖੇ ਵਾਲਾ ਵੀਰੇ, ਪਿੰਡ ਜੀਰਾ ਸ਼ਹਿਰ ਤੋਂ 5 ਕਿਲੋਮੀਟਰ ਵਾਟਾ ਜੀ, ਮੋਗੇ ਤੋਂ 20 ਕਿਲੋਮੀਟਰ ਵਾਟਾ ਜੀ।
ਫੋਨ ਨੰਬਰ ਦੱਸ ਦਿਓ।
9781230900 ਜੀ।
ਸਾਰਾ ਮਾਲ ਹੀ ਵਿਕਾਊ ਆ?
ਇਸ ਟਾਈਮ ਤੇ ਆਪਣੇ ਕੋਲ 7 ਵੈੜਾਂ ਰਹਿ ਗਈਆਂ ਵੀਰੇ, ਕੁਛ 3 ਕੁ ਵੈੜਾਂ ਪਹਿਲਾਂ ਚਲੀਆਂ ਗਈਆਂ, 10 ਕੁ ਵੈੜਾਂ ਹੈਗੀਆਂ ਸੀ ਅੱਜ ਜੀ।
ਠੀਕ ਆ।
ਹਾਂਜੀ।
ਇੱਕ ਨੰਬਰ ਤੋਂ ਸ਼ੁਰੂ ਕਰ ਲੈ, ਕਿੰਨਵਾਂ ਸੂਆ?
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਦਿਨ ਮੰਨ ਕੇ ਚਲੋ ਹਫ਼ਤੇ ਤੋਂ 10 ਦਿਨ ਲਊਗੀ।
ਠੀਕ ਹੈ।
ਤੇ ਮੰਨ ਕੇ ਚਲੋ ਜਿਹੜਾ ਦੁੱਧ ਹੋਊਗਾ ਵੀਰੇ, ਜਿਹੜਾ ਆਪਾਂ ਨੂੰ ਮਾਲਕਾਂ ਨੇ ਦੱਸਿਆ ਹੋਊਗਾ ਆਪਾਂ ਉਹ ਦੱਸਾਂਗੇ ਹਨਾ। ਬਾਕੀ ਕੋਈ ਵੀ ਵੈੜ ਲੈਣੀ ਕਿਸੇ ਭਰਾ ਨੇ ਆਪਦੀ ਸਮਝ ਨਾਲ ਲੈ ਲਓ ਵੀ ਅਗਲਾ ਕਿੰਨਾ ਚੋ ਸਕਦਾ ਵਾ।
ਸਹੀ ਆ।
ਹਾਂਜੀ।
ਕਿੰਨਾ ਕੁ ਦੁੱਧ ਪਿਆ ਜੂ?
ਇਹਦਾ ਮਾਲਕਾਂ ਨੇ ਦੇ ਦੱਸਣ ਮੁਤਾਬਕ ਵੀਰੇ 16 ਕਿਲੋ ਦੁੱਧ ਦੱਸਿਆ ਵਾ, ਤੇ ਬਾਕੀ ਅਗਲਾ ਆਪਦੀ ਸਮਝ ਨਾਲ ਲੈ ਲੈ।
ਸਹੀ ਆ।
ਫੁੱਲ ਵੱਡੀ ਵੈੜ ਆ, ਵੱਡੇ ਕੱਦ ਵਾਲੀ ਆ ਜੀ।
ਜਾਇਜ਼ ਜਿਹਾ ਮੁੱਲ
ਵੀਰੇ ਮੁੱਲ ਕਰਨ ਨੂੰ ਇਹਦਾ ਭਾਵੇਂ 50 52 ਜਿੰਨਾ ਮਰਜ਼ੀ ਕਰ ਲਈਏ, 48,000 ਦੀ ਵੱਛੀ ਦੇ ਦਾਂਗੇ, ਫੁੱਲ ਵੱਡੀ ਵੱਛੀ ਹੈ ਜੀ।
ਕੱਢੀਏ ਬਾਹਰ। ਆ ਦੋਸਤੋ, ਇੱਕ ਨੰਬਰ ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ ਵਹਿੜ ਆ, ਦੂਜੇ ਸੂਏ ਵੀਰ ਕਹਿੰਦਾ ਸੂੰਦੀ ਆ। 16 ਕਿਲੋ ਦੁੱਧ ਵੀਰ ਕਹਿੰਦਾ ਪਹਿਲਾਂ ਨੇ ਦਿੱਤਾ ਆਪਾਂ ਨੂੰ, ਮਾਲਕਾਂ ਨੇ ਦੱਸਿਆ ਜੀ ਤੋਂ ਖਰੀਦੀ ਹੈ। ਵਹਿੜ ਵੱਡੀ ਵੱਡੀ ਬਹੁਤ ਹੈ, ਥਣ ਭਾਂਡੇ ਦੀ ਸਾਫ ਸੁਥਰੀ ਹੈ, ਸਾਈਡਾਂ 'ਚ ਵਾਲ ਢਿੱਲ ਹਜੇ ਕਾਫੀ ਬਾਕੀ ਆ। ਬਾਕੀ ਦਿਨ 5-7 ਇਹਨੇ ਲੈ ਜਾਣੇ ਆ, ਯਾਨੀ ਕਿ ਹਫਤੇ ਦੇ ਅੰਦਰ ਅੰਦਰ ਸੂਪੂ, ਕੋਈ 25 ਦਿਨੀ ਵੀ ਸੂ ਸਕਦੀ ਹੈ ਤੇ ਕੋਈ 6 ਦਿਨੀ ਵੀ ਸੂ ਸਕਦੀ ਆ। ਥਣ ਸੋਹਣੇ ਆ, ਗੈਪ 'ਚ ਲੱਗੇ ਹੋਏ ਆ। ਬਾਕੀ ਵਹਿੜ ਵੱਡੀ ਆ, ਰੁੱਤ ਹੁਣ ਵਧੀਆ ਆ ਗਈ ਆ। ਹਜੇ 5-7 ਦਿਨ ਇਹਨੇ ਸੂਣਾ ਨੀਗਾ ਤੇ 5-7 ਦਿਨਾਂ ਨੂੰ ਤਾਂ ਮੌਸਮ ਦਾ ਹੋਰ ਵੀ ਫਰਕ ਪੈ ਜਾਣਾ, ਕਿਉਂਕਿ ਦਿਨੇ ਤਾਂ ਹੁਣ ਗਰਮੀ ਹੁੰਦੀ ਆ। ਅਜੇ 5-7 ਦਿਨਾਂ ਨੂੰ ਉਹ ਵੀ ਘਟ ਜਾਣੀ ਆ। ਸੁਬਾਹ ਸ਼ਾਮ ਤਾਂ ਫੁੱਲ ਹੀ ਫਰਕ ਪੈ ਗਿਆ। ਤੇ ਵਧੀਆ ਸਿਆਲੋ ਸਿਆਲ ਕਰਮਾਂ ਵਾਲੀ ਦੁੱਧ ਦੇ ਨਜ਼ਾਰੇ ਦੇ ਦੂ। ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਮੁੱਲ 50,000 ਆ। ਅੱਜ ਬਾਈ ਕਹਿੰਦਾ 48,000 ਦੀ ਆਪਾਂ ਦੇ ਦੇਣੀ ਆ, ਵਿੱਚੋਂ ਛੋੜ ਹੋ ਜੂ। ਤਿਆਰ ਹੋਈ ਵੱਛੀ ਤਾਂ ਤੁਹਾਨੂੰ ਵੀ ਪਤਾ ਵੱਧ ਪੈਸਿਆਂ ਦੀ ਆ ਕਿਉਂਕਿ ਵੱਡੀ ਆ, ਪਰ ਅੱਜ ਦਾ ਮੁੱਲ 48,000, ਬਿਲਕੁਲ ਜਾਇਜ਼ ਮੁੱਲ, ਵਿੱਚੋਂ ਕੋਈ ਥੋੜਾ ਘਣਾ ਛੋੜ ਛਾਪਾ ਮਾਣ ਤਾਣ ਹੋ ਜੂ ਵਿੱਚੋਂ। ਵੱਡੇ ਕੱਦ ਕਾਠ ਵਾਲੀ ਵੱਛੀ ਆ, 16-17 ਇੱਥੇ ਖੁੱਲਾ ਦੁੱਧ ਪਿਆਉਣ ਦਾ ਹੱਕ ਬਣਦਾ। ਬਾਕੀ ਕੱਦ ਕਾਠ ਵੱਡਾ, ਥਣ ਭਾਂਡੇ ਦੀ ਵੀ ਸਾਫ ਸੁਥਰੀ ਆ, ਲੇਵਾ ਵੀ ਲਾਊ ਬਹੁਤ ਕਿਉਂਕਿ ਵਲ ਢਿੱਲਾਂ ਪਈਆਂ ਬਹੁਤ ਹੈ। ਬਿਲਕੁਲ ਜਾਇਜ਼ ਮੁੱਲ 48,000।
16-17 ਦੁੱਧ ਪਿਆ ਜੀ। 2 ਨੰਬਰ ਜਰਸੀ ਤੇ ਆ ਜਾਈਏ ਗੁਰੇ।
ਇਹ ਵੈੜ ਵੀਰੇ ਦੂਜੇ ਸੂਏ ਸੂਈ ਆ ਤੇ ਕੱਲ ਦੀ ਸੂਈ ਆ, ਮਗਰੇ ਦੇ ਮੇਲ ਕਾਫਾ ਬੱਚਾ ਜੀ।
ਠੀਕ ਆ।
ਤੇ ਅੱਜ ਹੀ ਆਈ ਆ ਵੀਰੇ ਆਪਣੇ ਕੋਲੇ। ਮਾਲਕਾਂ ਨੇ ਜਿਹੜਾ ਮਗਰਲੇ ਸੂਏ ਦਾ 14 ਕਿਲੋ ਤੋਂ ਦੱਸਿਆ ਵੀਰੇ। ਚਵਾਈ ਇੱਕ ਨੰਬਰ ਆ, ਠੰਡੀ ਸੀਲ ਆ ਜੀ।
ਜੈ ਜੈ ਮੁੱਲ।
ਇਹ ਵੀ ਬੱਚੀ ਵੀਰੇ 48,000 ਚੋਂ ਮਾਨਦਾਨ ਕਰ ਦਾਂਗੇ। ਹਾਂਜੀ।
ਸਹੀ ਹੈ ਦੋਸਤੋ, 1 ਨੰਬਰ ਵੀ 48,000 ਦੀ, 2 ਨੰਬਰ ਵੀ 48,000 ਦੀ। ਦੁੱਧ ਸਾਰੀਆਂ ਦੇ ਮੱਝਾਂ ਵਰਗਾ ਆਊਗਾ, ਤਾਂ ਕਰਕੇ ਇਹ ਦੁੱਧ ਇਹਨਾਂ ਦਾ ਮੱਝਾਂ ਵਰਗਾ ਜਰਸੀਆਂ ਦਾ ਹੁੰਦਾ ਕਰਕੇ, ਤਾਂ ਕਰਕੇ ਡਿਮਾਂਡ 'ਚ ਵੀ ਬਹੁਤ ਰਹਿੰਦੀਆਂ। ਨਗ ਜ਼ਰੂਰ ਥੋੜੇ ਹੈਗੇ ਆ, ਪਰ ਹਰੇਕ ਭੈਣ ਭਰਾ ਦੀ ਡਿਮਾਂਡ ਹੁੰਦੀ ਬਈ ਯਾਰ ਆਪਾਂ ਜਰਸੀ ਲੈਣੀ ਆ ਘਰੇ ਦੁੱਧ ਪੀਣ ਨੂੰ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ। ਸੱਤ ਨਗ ਹੈ, ਆਪੋ ਆਪਣਾ ਛਾਂਟ ਕੇ ਲੈ ਜਿਓ। ਜੇ ਕੋਈ ਦੋ ਲੈ ਜੂ ਪੂਰਾ ਵੱਧ ਮਾਣ ਤਾਣ ਹੋ ਜੂ। 14 ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਦੂਜੇ ਸੂਏ ਸੂਈ ਹੈ, ਕੱਲ ਦੀ ਸੂਈ ਹੈ। ਵੀਰ ਕਹਿੰਦਾ ਆਪਣੇ ਘਰੇ ਅੱਜ ਹੀ ਆਈ ਹੈ। ਚਵਾਈ ਦੀ ਇੱਕ ਨੰਬਰ ਹੈ, ਬਾਕੀ ਸੂਈ ਸਵਾਈ ਹੈਗੀ ਆ, ਆਪਦੀ ਭਾਵੇਂ ਦੋ ਟਾਈਮ ਚੋ ਕੇ ਲੈ ਜਾਓ। ਹਵਾਨਾ ਸੋਹਣਾ ਠੋਸ ਨਿੱਗਰ ਹੈ, ਥਣ ਗੁਲਾਬੀ ਆ, ਪੂਰਾ ਮੁੱਠੀ ਵਾਲਾ ਜਾਨ ਵਾਲਾ ਥਣ ਹੈ, ਕੋਈ ਵਾਧੂ ਫੋੜ ਛਾਂਗ ਹੈ ਨਹੀਂ, ਫੁੱਟਬਾਲ ਦੀ ਤਰ੍ਹਾਂ ਟਾਈਟ ਠੋਸ ਨਿੱਗਰ ਹਵਾਨਾ। ਮਗਰ ਭੱਬੂ ਆ, ਬੱਚਾ ਸੋਹਣਾ ਪਰ ਹੈਗਾ ਭੱਬੂ। ਜੇ ਕਿਤੇ ਵੱਛੀ ਹੁੰਦੀ ਬਹੁਤ ਸੋਹਣੀ ਵਹਿੜ ਤਿਆਰ ਹੋਣਾ ਸੀ।
ਲੇਵੇ ਦੀ ਫੀਲਿੰਗ ਤਾਂ ਬਾਹਲੀ ਜ਼ਿਆਦਾ ਵੀਰੇ ਮੰਨ ਲਾ, ਬਾਹਲਾ ਸੋਹਣਾ ਲੇਵਾ ਲੱਗਾ ਬੱਚੀ ਨੂੰ, ਚਵਾਈ ਬਹੁਤ ਚੰਗੀ ਲੱਗੀ, ਇੱਕ ਨੰਬਰ ਚਵਾਈ ਆਈ ਜਮਾਂ।
ਫਾੜੀ। ਠੀਕ ਆ।
ਹਾਂਜੀ।
ਚਵਾਈ ਇੱਕ ਨੰਬਰ ਹੈ, ਫਾੜੀ ਵਾਲਾ ਲੇਵਾ, ਥਣ ਭਾਂਡੇ ਦੀ ਸਾਫ ਸੁਥਰੀ ਹੈ, ਬਿਲਕੁਲ ਜਾਇਜ਼ ਪ੍ਰਾਈਸ। ਪਹਿਲਾ ਜੋੜਾ 48 48,000 ਦਾ। 3 ਨੰਬਰ ਤੇ ਆ ਜਾ ਗੁਰੇ।
ਇਹ ਬੱਚੀ ਵੀਰੇ ਪਹਿਲੇ ਸੂਏ ਆ, ਦਿਨ ਮੰਨ ਕੇ ਚਲੋ ਹਫ਼ਤੇ ਦੇ ਅੰਦਰ ਬਾਹਰ ਲਊਗੀ ਇਹ ਵੀ, ਕੋਈ 2 ਦਿਨ ਵੱਧ ਘੱਟ ਵੀ ਲੈ ਸਕਦੀ ਆ।
ਠੀਕ ਹੈ।
ਕੁਆਲਿਟੀ ਕੁਆਲਿਟੀ ਦਾ ਤਾਂ ਅੰਤ ਹੀ ਹੈ ਨਹੀਂ ਵੀਰੇ, ਇੰਨੀ ਆ ਬੱਚੀ ਦੀ।
ਸਹੀ ਆ।
ਹਾਂਜੀ, ਤੇ ਪ੍ਰਾਈਜ਼ ਵੀਰੇ ਦਾ 45,000 ਚ ਮਾਨਤਾਨ ਕਰ ਦਾਂਗੇ।
ਦੁੱਧ ਕਿੰਨਾ ਕੁ ਪਈ ਤੇਰੇ ਹਿਸਾਬ ਨਾਲ?
ਵੀਰੇ ਬੱਚੀ ਕੱਦ ਵਾਲੀ ਆ, ਕੁਆਲਿਟੀ ਵਾਲੀ ਆ ਨਾ। ਚਲੋ ਆਪਾਂ ਕਹਿੰਦੇ ਨਹੀਂਗੇ ਵੀ ਆਪਣੇ ਆਈਡੀਆ ਦੇ ਹਿਸਾਬ ਨਾਲ 13 14 13 14 ਕਿਲੋ ਦੁੱਧ 15 ਦੇ ਕਰੀਬ ਪਾਉਣਾ ਚਾਹੀਦਾ ਹਨਾ, ਬਾਕੀ ਅਗਲਾ ਆਪਦੀ ਸਮਝ ਨਾਲ ਲੈ ਲਵੇ।
ਜਾਇਜ਼ ਜਿਹਾ ਮੁੱਲ ਕਿੰਨਾ ਕੀਤਾ?
45 ਚੋਂ ਮਾਨਤਾਨ ਹੋ ਜੂ ਵੀਰੇ।
ਦੋਸਤੋ 3 ਨੰਬਰ ਪਹਿਲਾ ਸੂਆ ਜਰਸੀ, 5-7 ਦਿਨਾਂ ਦੇ ਵਿੱਚ ਵਿੱਚ ਵੀਰ ਕਹਿੰਦਾ ਸੂ ਪੂਗੀ। ਜਾਤ ਬਰੀਡ ਬਹੁਤ ਆ, ਬੂਥੀ ਬਾਥੀ ਫੁੱਲ ਹੀ ਸੋਹਣੀ ਆ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਹਵਾਨਾ ਸੋਹਣਾ, ਥਣ ਭਾਂਡੇ ਦੀ ਸਾਫ ਸੁਥਰੀ ਆ, ਛੋਟਾ ਜਿਹਾ ਮੂੰਹ, ਬੋਦੀ ਵਾਲੀ ਜਰਸੀ, ਚਮਕ ਚੁਮਕ ਪਿੰਡੇ 'ਚ ਪੂਰੀ ਹੈ। ਅੱਜ ਵੀਰ ਕਹਿੰਦਾ 45,000 ਦੀ ਆਪਾਂ ਦੇ ਦੇਣੀ ਆ। ਵੱਛੀਆਂ ਵਾਲਾ ਭਾਈ ਆ, ਜਿਹੜੇ ਹਿਸਾਬ ਨਾਲ ਵੀਰ ਕਹਿੰਦਾ ਕੱਦ ਕਾਠ ਹੈ, ਹਵਾਨਾ ਉਸ ਹਿਸਾਬ ਨਾਲ 13-14 ਕਿਲੋ ਵੀਰ ਦੱਸਦਾ ਦੁੱਧ ਪਿਆਜੂ। ਬਾਕੀ ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਆਊਗਾ, ਅਗਲਾ ਬਾਈ ਦੇ ਘਰੇ ਆਵੇ ਆਪਦੀ।
ਲੇਵਾ ਬਹੁਤ ਸੋਹਣਾ ਲਾਊਗੀ ਵੀਰੇ, ਢਿੱਲ ਢੁੱਲ ਬਹੁਤ ਆ ਬੱਚੀ ਦੀ, ਬਾਕੀ ਬੂਥੀ ਬਹੁਤ ਸੋਹਣੀ ਆ ਜੀ।
ਮੂੰਹ ਮੱਥਾ ਬਹੁਤ ਸੋਹਣਾ। ਹੁਣ ਤੱਕ ਤੀਜੀ ਵੈੜ ਤੁਸੀਂ ਸਕਰੀਨ ਤੇ ਵੇਖ ਰਹੇ ਆ, ਪਹਿਲੀਆਂ ਦੋਵਾਂ ਵੈੜਾਂ ਨਾਲੋਂ 3 ਨੰਬਰ ਦੀ ਬੂਥੀ ਸੋਹਣੀ ਹੈ।
45,000 ਦੀ ਦੇ ਦੇਣੀ ਆ, 13-14 ਕਿਲੋ ਕੋਈ ਦੁੱਧ ਪਿਆ ਜੂ। ਹਾਈਟ ਲਗਭਗ ਸੇਮ ਹੀ ਆ। ਆ ਤੁਸੀਂ ਵੇਖ ਲਓ, ਪਹਿਲਾ ਜੋੜਾ 48,000 ਦਾ। 4 ਨੰਬਰ ਤੇ ਇੱਕ ਸੂਣ ਨੂੰ ਤਿਆਰ ਵੈੜ ਜਮਾਂ। ਕਿੰਨਵਾਂ ਸੂਆ ਗੁਰੇ ਇਹਦਾ?
ਇਹ ਵੱਛੀ ਨੇ ਵੀਰੇ ਦੂਜੇ ਸੂਏ ਸੂਣਾ ਵਾ, ਮੰਨ ਲਓ ਤਿਆਰ ਹੀ ਹੈ, ਹੋ ਸਕਦਾ ਅੱਜ ਸੂ ਪਵੇ ਇਹ ਵੱਛੀ। ਤੇ ਨਿੱਕੇ ਨਿੱਕੇ ਸਿੰਗ ਆ, ਪਰ ਕੁਆਲਿਟੀ ਬਹੁਤ ਆ ਵੀਰੇ, ਠੰਡੀ ਠੁੰਡੀ ਬਹੁਤ ਆ, ਇਹ ਇੰਨੀਆਂ ਮਾਰਦੀ ਮੂਰਦੀ ਕੋਈ ਚੱਕਰ ਨਹੀਂਗਾ।
ਹੋਰ ਨਾ ਅਗਲੇ ਬੁੜੀ ਨੂੰ ਚੱਕੀ ਫਿਰੇ।
ਨਹੀਂ ਵੀਰੇ, ਹੈ ਹੀ ਬਾਹਲੀ ਜ਼ਿਆਦਾ ਠੰਡੀ ਹੈ, ਤਾਂ ਕੁਆਲਿਟੀ ਵਾਲੀ ਆ, ਵੈਸੇ ਕਿਸੇ ਦੀ ਅਣਗਹਿਲੀ ਕਰਕੇ ਦਿਖਾਏ ਨਹੀਂ ਵੀ ਇਹ ਨਹੀਂ ਮਾਰਨ ਮਰਾਉਣ ਵਾਲੀ ਨਹੀਂਗੀ।
ਹਾਂ, ਸਹੀ ਆ।
ਤੇ ਬਾਕੀ ਥਣ ਲੇਵਾ ਬਹੁਤ ਜ਼ਿਆਦਾ ਹੀ ਚੰਗਾ ਵੀਰੇ ਵੱਛੀ ਦਾ।
ਦੁੱਧ ਕਿੰਨਾ ਕੱਢ ਜੂ?
ਦੁੱਧ ਵੀਰੇ ਜਿਹੜਾ ਮਾਲਕ ਨੇ ਮੇਰੇ ਲਈ ਦਾ 14 ਕਿਲੋ ਦੁੱਧ ਦੱਸਿਆ ਵਾ, ਬਾਕੀ ਅਗਲੇ ਦੀ ਸੇਵਾ ਦਾ ਹਨਾ ਜੀ। ਪਰ ਵਜਨ ਬਹੁਤ ਆ, ਲੇਵਾ ਥਣ ਬਹੁਤ ਚੰਗਾ ਜੀ।
ਜਾਇਜ਼ ਜਿਹਾ ਮੁੱਲ।
ਇਹਦੀ ਯੈਸ ਨੋ ਹੋਣੀ ਵੀਰੇ 36,000 ਰੁਪਏ ਦੀ, ਮੁੱਲ ਕਰਾਉਣਾ 38 40 ਜਿੰਨਾ ਮਰਜ਼ੀ ਅਗਲਾ ਕਰਾ ਲੇ, ਪਰ 36,000 ਦੀ ਵੈਟ ਦੇਣੀ ਆ ਆਪਾਂ ਇਹ।
ਸਹੀ ਆ।
ਬਾਕੀ ਤੁਸੀਂ ਵੇਖੋ ਥਣ ਲੇਵਾ ਦੇਖੋ ਵੱਛੀ ਦਾ,
ਦੋਸਤੋ, ਤਾਂ ਮੈਂ ਹਾਸੇ ਨਾਲ ਹੀ ਕਹਿਤਾ, ਹੋਰ ਨਾ ਢੁੱਡ ਮਾਰੇ, ਪਰ ਇਹ ਮਾਰਦਿਆਂ ਮੂਰਦੀਆਂ ਜਮਾਂ ਹੀ ਨਹੀਂ ਹੁੰਦੀਆਂ।
ਜਮਾਂ ਹੀ ਠੰਡੀ ਆ ਬਈ ਯਾਰ, ਮੰਨ ਲਾ ਕੋਈ ਚੱਕਰ ਹੀ ਨਹੀਂ ਆ।
ਹਾਂ, ਇਹੀ ਇਹਨਾਂ ਦੀਆਂ ਜਰਸੀਆਂ ਦੀ ਖਾਸੀਅਤ ਹੈ, ਨਾ ਤਾਂ ਇਹ ਮਾਰਨ ਤੇ ਫੈਟ ਵੀ ਇਹਨਾਂ ਦੀ HF ਨਸਲ ਨਾਲੋਂ ਵੱਧ ਆਉਂਦੀ ਹੈ, ਤਾਂ ਕਰਕੇ ਡਿਮਾਂਡ 'ਚ ਵੱਧ ਰਹਿੰਦੀਆਂ। ਦੁੱਧ ਮੱਝਾਂ ਵਰਗਾ ਹੁੰਦਾ ਤੇ ਮੱਝ ਦੇ ਮੁਕਾਬਲੇ ਆ ਵੀ ਥੋੜੇ ਪੈਸਿਆਂ ਦੀ ਜਾਂਦੀ ਹੈ। 36,000 ਦੀ ਦੇ ਦੇਣੀ ਹੈ, ਵਿੱਚੋਂ ਕੱਲੀ ਛੋੜ ਹੋਣੀ ਹੈ, ਜਮਾਂ ਜਾਇਜ਼ ਮੁੱਲ। ਇਦੂੰ ਘੱਟ ਮੁੱਲ 'ਚ ਤਾਂ ਕਿਸੇ ਵੀ ਘਰੋਂ ਤੁਹਾਨੂੰ ਜਰਸੀ ਨਹੀਂ ਮਿਲਣੀ। 36,000 ਦੀ ਦੇ ਦੇਣੀ ਹੈ। 14 ਕਿਲੋ ਦੁੱਧ ਵੀਰ ਕਹਿੰਦਾ ਇਹਨੇ ਦਿੱਤਾ, 13-14 ਇੱਥੇ ਖੁੱਲਾ ਪਿਆ ਦੇਣਾ। ਬਾਕੀ ਥਣ ਭਾਂਡੇ ਦੀ ਬਹੁਤ ਸੋਹਣੀ ਆ, ਥਣ ਵੀ ਮੱਝ ਵਾਲਾ ਮੋਟਾ, ਹੱਥ ਦੀ ਚਵਾਈ ਵਾਲਾ, ਜਾਨ ਵਾਲਾ, ਸੂਣ ਨੂੰ ਤਿਆਰ ਹੈ, ਬਹਿਣ ਨੂੰ ਫਿਰਦੀ ਜੀ ਆ ਇਹ। ਹੋ ਸਕਦਾ ਜਦੋਂ ਨੂੰ ਵੀਡੀਓ ਅਪਲੋਡ ਹੋਣੀ ਆ ਤੇ ਤੁਸੀਂ ਪੁੱਛਣਾ ਕਿ 4 ਨੰਬਰ ਬਾਈ ਕਿੰਨੇ ਦੀ ਸੂਪੀ ਕਿ ਨਹੀਂ ਸੂਈ, ਤੇ ਬਾਈ ਕਵੇ ਬਾਈ ਸੂਪੀ ਮਗਰੇ ਦੇ ਵੱਛੀ ਆ, ਬਿਲਕੁਲ ਤਿਆਰੀਆਂ 'ਚ ਆ, ਰਾਤ ਕੱਢਦੀ ਨਹੀਂ ਇਹ, ਹੋਰ ਘੰਟੇ ਖੰਡ ਤੇ ਕਰੇ ਨੇ ਸੂ ਪੈਣਾ। ਪਰ ਪ੍ਰਾਈਸ ਜਮਾਂ ਜਾਇਜ਼, ਬਾਕੀ ਮਰਜ਼ੀ ਤੁਸੀਂ ਕਰਨੀ ਆ, ਪੈਸੇ ਤੁਸੀਂ ਲਾਉਣੇ ਆ, ਜਦੋਂ ਪੈਸੇ ਤੁਸੀਂ ਲਾਉਣੇ ਮਰਜ਼ੀ ਵੀ ਫਿਰ ਤੁਹਾਡੀ ਚੱਲਣੀ ਆ। ਪਰ ਮੇਰੀ ਇੱਕ ਨਿੱਕੀ ਜਿਹੀ ਸਲਾਹ, ਜਮਾਂ ਜਾਇਜ਼ ਮੁੱਲ ਆ, ਇਦੂੰ ਘੱਟ ਮੁੱਲ 'ਚ ਤਾਂ ਜਮਾਂ ਹੀ ਨਹੀਂ ਕੁਛ ਮਿਲਣਾ।
ਬਾਕੀ ਠੰਡੀ ਸੀਲ ਆ ਵੀਰੇ, ਇਹ ਨਹੀਂ ਮੰਨ ਲਾ ਵੀ ਲੱਤ ਮਾਰੂਗੀ, ਜਮਾਂ ਠੰਡੀ ਹੈ।
ਬਾਕੀ 20-20 25-25 ਹਜ਼ਾਰ ਦੀਆਂ ਤਾਂ ਜਰਸੀਆਂ ਵੱਛੀਆਂ ਵਿਕੀ ਜਾਂਦੀਆਂ। ਅੱਗੇ ਆ ਜਾ ਗੁਰੇ 5 ਨੰਬਰ ਤੇ।
ਇਹ ਵੱਛੀ ਨੇ ਵੀਰੇ ਦੂਜੇ ਸੂਏ ਸੂਣਾ ਵਾ, ਦਿਨ ਲਊਗੀ 10 ਤੋਂ 12 ਦੇ ਵਿੱਚ ਮੰਨ ਲਓ ਕਰੀਬ ਲਊਗੀ ਇਹ।
ਸਹੀ ਆ,
ਹਾਂਜੀ, ਪਹਿਲੇ ਸੂਏ ਦਾ 12 ਕਿਲੋ ਦੁੱਧ ਦੱਸਿਆ ਵੀਰੇ ਮਾਲਕ ਨੇ ਆਪਾਂ ਨੂੰ, ਹਲਕਾ ਜਿਹਾ ਚ ਕ੍ਰਾਸ ਹੈਗਾ ਜੀ।
ਜਾਇਜ਼ ਜਿਹਾ ਮੁੱਲ।
ਇਹਦਾ 34,000 ਜਮਾਨਦਾਰ ਕਰ ਦਾਂਗੇ ਵੀਰੇ ਵੱਛੀ ਦਾ।
ਸਹੀ ਆ।
ਹਾਂਜੀ,
5 ਨੰਬਰ ਤੁਸੀਂ ਹੁਣ ਸਕਰੀਨ ਤੇ ਵੇਖਣੀ ਵੈੜ, 34,000 ਚੋਂ ਥੋੜਾ ਘਣਾ ਮਾਣ ਬਾਈ ਕਹਿੰਦਾ ਕਰ ਦੂੰ। 12 ਵਜਨ ਵੁਜਨ ਬਹੁਤ ਆ, 12 ਕਿਲੋ ਦੁੱਧ ਬਾਈ ਦੱਸਦਾ ਕਿ ਇਹਨੇ ਦਿੱਤਾ। 10 ਤੋਂ 12 ਦਿਨਾਂ ਦੇ ਵਿੱਚ ਵਿੱਚ ਬਾਈ ਕਹਿੰਦਾ ਇਹ ਸੂ ਪਊਗੀ।
ਬਾਕੀ ਵਾਲ ਢਿੱਲਾਂ ਪਈਆਂ ਬਹੁਤ, ਇਕੱਲੀ ਕੱਚੀ ਕੱਚੀ ਆ, ਦਿਨ ਜ਼ਰੂਰ ਇਹਨੇ 10 ਲੈ ਜਾਣੇ ਆ ਤੇ ਪਰ ਮੁੱਲ ਵੀ ਫਿਰ ਅੱਜ ਕੱਚਿਆਂ ਵਾਲਾ ਹੀ ਆ। 34,000 ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਮੂਹਰਲੇ ਥਣ ਦਾ ਮੂਹਰਲੇ ਥਣ ਨਾਲ ਸੇਮ ਹੀ ਸਾਈਜ਼ ਆ। ਦੋਸਤੋ, ਮੈਟਾਂ ਤੋਂ ਥੋੜਾ ਜਿਹਾ ਡਰਦੀ ਜੀ ਸੀ। ਮਗਰਲੇ ਦਾ ਮਗਰਲੇ ਨਾ। ਹੁਣ ਤੱਕ ਤੁਸੀਂ ਪੰਜ ਵਹਿੜਾਂ ਵੇਖ ਲਈਆਂ, ਫੋੜ ਛਾਂ ਕਿਸੇ ਦੇ ਭੋਰਾ ਵੇਖਣ ਨੂੰ ਵੀ ਹੈ ਨਹੀਂ। ਸਾਰਿਆਂ ਦੇ ਪਿੰਡੇ 'ਚ ਚਮਕ ਚਮਕ ਪੂਰੀ ਆ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ। ਸਾਰੀਆਂ ਸੋਹਣੀਆਂ ਵਹਿੜਾਂ। ਥਣ ਦੁਬਾਰਾ ਵੇਖ ਲਓ 4 ਨੰਬਰ ਤੇ ਦੂਸਰੀ ਸਾਈਡ ਤੋਂ। 36,000 ਦੀ ਦੇ ਦੇਣੀ ਆ। ਹੋਰ ਘੰਟੇ ਖੰਡ ਤੇ ਕਰੇ ਨੇ ਸੂ ਪੈਣਾ। 5 ਨੰਬਰ 34,000 ਦੀ, 12 ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਕੋਈ 12 13 ਇੱਥੇ ਪਿਆ ਜੂਗੀ। ਅੱਗੇ ਆ ਜਾ ਗੁਰੇ 6 ਨੰਬਰ ਤੇ।
ਇਹ ਵੀ ਵੱਛੀ ਨੇ ਵੀਰੇ ਦੂਜੇ ਸੂਏ ਸੂਣਾ ਵਾ, ਦਿਨ 10-12 ਦਿਨ ਲਊਗੀ ਮੰਨ ਕੇ ਚੱਲੋ।
ਠੀਕ ਹੈ।
ਤੇ ਪਹਿਲੇ ਸੂਏ ਦਾ 14 ਤੋਂ 15 ਕਿਲੋ ਦੁੱਧ ਦੱਸਿਆ ਵੀਰੇ। ਵੱਡੀ ਵੱਛੀ ਆ, ਲੰਮੀ ਲੰਮੀ ਬਹੁਤ ਆ।
ਜਾਇਜ਼ ਜਿਹਾ ਮੁੱਲ।
ਇਹ ਵੱਛੀ ਦੇ ਦਾਂਗੇ ਵੀਰੇ ਅੱਜ ਦਾ ਪ੍ਰਾਈਸ ਜਿਹੜਾ 38,000 ਰੁਪਏ ਦੀ ਵੱਛੀ 45 ਦੀ ਆ, ਪਰ ਅੱਜ ਲੈਣ ਦੇਣ ਜਿਹੜਾ 38,000 ਦਾ ਹੋ ਜਾਊਗਾ। ਬਾਕੀ ਜਿਵੇਂ ਵੱਛੀ ਵੀਰੇ ਆਪਾਂ ਉਹ 36 ਦੀ ਕਹੀ ਆ ਨਾ ਵੀ ਉਹ ਲੈਣੇ ਆ, ਕਈ ਭਰਾ ਨਾ ਫੇਰ ਵੀ ਸੌਦੇਬਾਜ਼ੀ ਕਰਨ ਲੱਗ ਜਾਂਦੇ ਆ ਵੀ ਆਪਣਾ ਜਿਹੜਾ ਹਾਂ ਨਾ ਤੇ ਉਹਦੀ ਹਾਂ ਨਾ ਹੀ ਹਨਾ।
ਠੀਕ ਆ। ਯਾਨੀ ਕਿ ਜਿਹੜੇ ਮੁੱਲ ਦੱਸੇ ਉਹਨੇ ਲੈਣੇ ਆ।
ਹਾਂ, ਜਿਹੜੇ ਦਾ ਮੁੱਲ ਦੱਸਿਆ ਵੀ ਉਹਨਾਂ 'ਚੋਂ ਥੋੜਾ ਥੋੜਾ ਮਾਨਤਾਨ ਵੀ ਹੋ ਜਾਊਗਾ, ਪਰ ਉਹਦਾ 36 ਲੈਣਾ ਤੇ ਲੈਣਾ ਹਨਾ, ਵੀ ਨਜਾਇਜ਼ ਨਹੀਂ ਆਪਾਂ ਕਿਹਾ।
ਠੀਕ ਹੈ। ਦੋਸਤੋ, ਵੀਰ ਕਹਿੰਦਾ ਜਿਹੜੇ ਪਸ਼ੂ 'ਚ ਕਿਹਾ ਕਿ ਥੋੜਾ ਘਣਾ ਮਾਣ ਹੋ ਜੂ, ਉਹਦੇ 'ਚੋਂ ਮਾਣ ਵੀ ਹੋ ਜੂਗਾ, ਤੇ ਜਿਹੜੇ ਪਸ਼ੂ ਦਾ ਕਿਹਾ ਕਿ ਲੈਣੇ ਆ, ਇਹਦਾ ਬਾਈ ਕਹਿੰਦਾ 36 ਕਿਹਾ ਆਪਾਂ, ਇਹਦੇ 'ਚੋਂ ਨਹੀਂ ਬਾਈ ਕਹਿੰਦਾ ਆਪਾਂ ਘਟਣਾ, 36,000 ਲੈਣਾ, ਕੱਲੀ ਛੋੜ ਹੋਣੀ ਆ ਵਿੱਚੋਂ, ਉਹ ਆਪਦੀ ਖੁਸ਼ੀ ਨਾਲ ਜਿੰਨੀ ਮਰਜ਼ੀ ਬਾਈ ਕਰਦੇ। ਬਾਕੀ ਤੁਸੀਂ ਗੱਲ ਫੋਨ ਤੇ ਕਰ ਹੀ ਲੈਣੀ ਹੈ। ਆ ਵੀ ਬਾਈ ਦੱਸਦਾ ਕਿ ਇਹਨੇ 14 ਕਿਲੋ ਦੁੱਧ ਦਿੱਤਾ, 10-12 ਦਿਨਾਂ ਦੀ ਇਹ ਕੱਚੀ ਹੈ। ਕੱਦ ਕਾਠ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਥਣ ਇਹਦੇ ਵੀ ਸੋਹਣੇ ਆ, ਮੋਟੇ ਥਣ ਆ, ਗੈਪ 'ਚ ਲੱਗੇ ਹੋਏ ਆ। ਮੁੱਲ ਇਹਦਾ 38,000, ਦੋ ਘੱਟ 40,000 ਦੀ। ਤਿਆਰ ਹੋਈ ਬਾਈ ਕਹਿੰਦਾ 45,000 ਦੀ ਆ, 38,000 ਦੀ ਦੇ ਦੇਣੀ ਆਪਾਂ, 38,000 ਚੋਂ ਛੋੜ ਹੋ ਜੂਗੀ। ਦੁੱਧ 14 ਕਿਲੋ ਦਿੱਤਾ ਇਹਨੇ ਪਹਿਲਾਂ ਨੇ, ਦੂਜੇ ਸੂਏ ਹੁਣ ਸੂਣ ਨੂੰ ਇਹ ਤਿਆਰ ਆ, ਕੋਈ 10 ਕੁ ਦਿਨਾਂ ਦੀ ਕੱਚੀ ਆ। ਹਾਈਟ ਤੁਸੀਂ ਵੇਖ ਹੀ ਰਹੇ ਆ ਸਕਰੀਨ ਤੇ, ਲਗਭਗ ਸਾਰੀਆਂ ਵਹਿੜਾਂ ਦੀ ਹਾਈਟ ਸੇਮ ਹੀ ਆ। ਬਾਕੀ ਇਸੇ ਨੰਬਰ ਤੇ ਵੀਰ ਦਾ WhatsApp ਚੱਲਦਾ, ਜਿਹੜਾ ਵੀ ਤੁਹਾਡੇ ਜਾਨਵਰ ਪਸੰਦ ਆਊਗਾ ਤੁਸੀਂ ਵੀਡੀਓ ਕਾਲ ਤੇ ਵੀ ਆਪਦੀ ਤਸੱਲੀ ਕਰ ਸਕਦੇ ਆ, ਨਹੀਂ ਬਾਈ ਦੇ ਘਰੇ ਆਓ, ਆਪਦੀ ਟਿਕਾ ਕੇ ਤਸੱਲੀ ਕਰਿਓ, ਆਪਦੀ ਨਿਰਖ ਪਰਖ ਨਾਲ ਚੀਪੇ ਚੂਪੇ ਕੱਢਿਓ, ਸਵਾਰ ਕੇ ਜਿਹੜਾ ਸੂਇਆ ਪਸ਼ੂ ਚੋ ਕੇ ਲੈ ਜਾਓ, ਥਣ ਪਾਸ ਕਰਿਓ ਦੂਜਿਆਂ ਦੇ ਆ ਕੇ ਤੇ ਆਪਦੇ ਲੈ ਜਾਓ ਜਿਹੜਾ ਰੰਗ ਤੁਹਾਡੇ ਪਸੰਦ ਆਊ। ਲਾਸਟ ਤੇ ਇੱਕ ਹੋਰ ਵੱਛੀ, ਕਿੰਨਵਾਂ ਸੂਆ ਵੀਰੇ?
ਇਹ ਵੱਛੀ ਵੀਰੇ ਪਲੂਣ ਆ, ਖੀਰੀ ਵੱਛੀ ਆ, ਦੁੱਧ ਦੰਦ ਬੱਚਾ ਇਹ ਵੀ।
ਅੱਛਾ।
ਮਾਲਕਾਂ ਦੇ ਦੱਸਣ ਮੁਤਾਬਕ ਇਹਦੀ ਮੰਨ ਲਓ ਵੀ 22 ਕੇ ਮਹੀਨੇ ਉਮਰ ਆ ਤੇ 7 ਮਹੀਨੇ ਦੀ ਗੱਭਣ ਆ ਵੀਰੇ ਇਹ ਵੱਛੀ।
ਠੀਕ ਹੈ।
ਵੀ ਆਪਣੀ ਚੈੱਕ ਕਰਾ ਕੇ ਲਿਆਂਦੀ ਆ, ਵੀ ਕੋਈ ਭਰਾ ਨੇ ਜਾਣੀ ਆਪਦੀ ਪਾਸ ਕਰਾ ਕੇ ਲਿਜਾਵੇ ਹਨਾ ਜੀ।
ਸਹੀ ਆ।
ਤੇ ਬਾਕੀ ਕੁਆਲਿਟੀ ਕੂਲਟੀ ਦਾ ਤਾਂ ਕੋਈ ਅੰਤ ਹੀ ਹੈ ਨਹੀਂ ਵੀਰੇ।
ਭਾਅ ਛੋਟਾ ਜਿਹਾ।
ਭਾਅ ਵੀਰੇ ਵੱਛੀ ਦਾ ਮੰਨ ਲਾ ਹੁਣ ਇਹ 2 ਮਹੀਨਿਆਂ ਨੂੰ ਬਾਹਲੇ ਰੁਪਈਆਂ ਦੀ ਆ ਜਿੰਨੀ ਕੁਆਲਿਟੀ ਕਰਦੇ ਦਾ, ਪਰ ਅੱਜ ਦਾ ਪ੍ਰਾਈਸ ਹੋਊਗਾ ਇਹਦਾ 32,000 ਦੀ ਵੱਛੀ ਦੇ ਦਾਂਗੇ।
32 ਦੀ।
ਹਾਂ, ਵਿੱਚ ਛੋਟਾ ਜਿਹਾ ਮਾਨਤਾਨ ਹੋ ਜਾਊਗਾ।
ਦੋਸਤੋ, 32,000 ਦੀ ਵੀਰ ਕਹਿੰਦਾ ਦੇ ਦੇਣੀ ਆ, ਵਿੱਚੋਂ ਛੋਟਾ ਜਿਹਾ ਮਾਨਤਾਨ ਹੋ ਜੂ। 7 ਮਹੀਨਿਆਂ ਦੀ ਗੱਭਣ ਹੈ, 22-23 ਮਹੀਨੇ ਵੀਰ ਇਹਦੀ ਉਮਰ ਦੱਸਦਾ, ਤੁਸੀਂ ਸੁਣ ਹੀ ਲਿਆ। ਦੁੱਧ ਵਾਲੇ ਦੰਦਾਂ 'ਚ ਖੀਰੀ ਹੈ। ਜਿਹਦੇ ਪਸੰਦ ਆਊ ਅਗਲਾ ਆਪਦਾ ਡਾਕਟਰ ਨਾਲ ਹੀ ਲਈ ਜਾਵੇ। ਜੇ ਕੋਈ ਮੋਟਰਸਾਈਕਲ ਤੇ ਆਉਂਦਾ ਤੇ ਮੋਟਰਸਾਈਕਲ ਤੇ ਬਹਾਈ ਜਾਵੇ, ਜੇ ਕੋਈ ਗੱਡੀ ਤੇ ਆਉਂਦਾ ਤੇ ਨਾਲ ਹੀ ਗੱਡੀ ਤੇ ਬਹਾਈ ਜਾਵੇ। ਤੇ ਜੇ ਨਹੀਂ ਡਾਕਟਰ ਹੈਗਾ, ਬਾਈ ਤੈਨੂੰ ਇੱਥੋਂ ਪਿੰਡੋਂ ਲੈ ਦੂਗਾ ਡਾਕਟਰ। ਬੂਥੀ ਬਾਥੀ ਬਹੁਤ ਸੋਹਣੀ ਆ।
ਕੁਆਲਿਟੀ ਦਾ ਕੋਈ ਅੰਤ ਹੀ ਨਹੀਂ ਵੀਰੇ, ਏਡੀ ਚੰਗੀ ਆ। ਵੀ 20,000 ਦੀ ਤਾਂ ਵੱਛੀ ਵੀਰੇ ਫੰਡਰ ਲੈ ਕੇ ਜਾਂਦੀ ਮੰਨ ਲਾ ਇਦਾਂ।
ਹਾਂ, ਇਹ ਵੀ ਗੱਲ ਸਹੀ ਆ ਦੋਸਤੋ, ਨੋਟ ਕਰਨ ਵਾਲੀ ਗੱਲ ਆ। ਜੇ ਆਪਾਂ ਏਡੀ ਜਰਸੀ ਹੀਫਰ ਲੈਨੇ ਆ, ਖੀਰੀ ਵੱਛੀ, ਕੋਈ 20-22 ਹਜ਼ਾਰ ਦੀ ਵੱਛੀ ਮਿਲਦੀ ਆ ਔਸਰ ਵੈੜ। ਇਹਦਾ 10,000 ਮੁੱਲ ਔਸਰ ਵੈੜ ਨਾਲੋਂ ਵੱਧ ਆ ਤੇ ਫਿਰ ਗੱਭਣ ਵੀ ਇਹ 7 ਮਹੀਨਿਆਂ ਦੀ ਆ, ਮਹੀਨੇ ਵੀ 2 ਰਹਿ ਗਏ ਆ। ਥਣ ਸੋਹਣੇ ਆ, ਗੈਪ 'ਚ ਲੱਗੇ ਹੋਏ ਆ, ਲਿਓਟੀ ਸੋਹਣੀ ਪੱਟੀ ਹੋਈ ਆ। 2 ਮਹੀਨੇ ਅਗਲਾ ਕੋਈ ਭੈਣ ਭਰਾ 2 ਮਹੀਨੇ ਕੋਈ 2 ਗੱਟੇ 2.5 ਗੱਟੇ ਇਹਨੂੰ ਟ੍ਰਾਂਜੀਸ਼ਨ ਦੇ ਪਾ ਲੇ, ਕੋਈ 4-5 ਹਜ਼ਾਰ ਇਹ ਤੇ ਖਰਚਾ ਕਰ ਲੇ, ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਜੇ ਕੋਈ ਤਿਆਰ ਕਰਕੇ ਵੀ ਸੇਲ ਕਰਦਾ ਤਾਂ ਵੀ ਕਰਮਾਂ ਵਾਲੀ ਵਧੀਆ ਪੈਸੇ ਵਟਾ ਜੂ। ਤੇ ਜੇ ਘਰੇ ਕਿਸੇ ਭੈਣ ਭਰਾ ਨੇ ਦੁੱਧ ਪੀਣ ਨੂੰ ਰੱਖਣੀ ਆ ਤੇ 2-2.5 ਗੱਟੇ ਜਦੋਂ ਤੁਸੀਂ ਇਹਨੂੰ ਫੀਡ ਦੇ ਪਾਏ ਹੋਏ ਤੇ ਆਪੇ ਕਰਮਾਂ ਵਾਲੀ ਨੇ ਵਧੀਆ ਖੁੱਲ੍ਹਾ ਦੁੱਧ ਪਿਆ ਦੇਣਾ। ਹਾਈਟ ਇਹਦੀ ਵੀ ਉਹਨਾਂ ਦੇ ਬਰਾਬਰ ਹੀ ਆ, ਐ ਨਹੀਂਗਾ ਕਿ ਵੱਛੀ ਆ ਤੇ ਗੋਡੇ ਕੁ ਜਿੱਡੀ ਹੋਊ। ਆ ਤੁਸੀਂ ਸਕਰੀਨ ਤੇ ਵੇਖ ਰਹੇ ਆ, ਦੂਜੀਆਂ ਵਹਿੜਾਂ ਦੇ ਬਰੋਬਰ ਹੀ ਇਹਦੀ ਹਾਈਟ ਹੈ। 32,000 ਦੀ ਦੇ ਦੇਣੀ ਆ, ਛੋਟਾ ਜਿਹਾ ਮਾਣ ਹੋ ਜੂ। ਤੇ ਜਿਹੜੀ ਇਹ ਤੁਸੀਂ 20-22 ਹਜ਼ਾਰ ਦੀ ਔਸਰ ਵਹਿੜ ਲਓਗੇ ਏਡੀ, ਉਹ ਪਤਾ ਨਹੀਂ ਖਣੀ ਅਗਲੀ ਨੇ ਆਉਂਦੀ ਨੇ ਸੀਵਨ ਲੈ ਜਾਣਾ, ਖਣੀ ਕੋਈ 6 ਮਹੀਨੇ ਪੱਠੇ ਪਾਉਣੇ ਵੀ ਪੈ ਸਕਦੇ ਆ। ਤੇ ਇਹਦਾ ਫੇਰ ਸੱਤਾਂ ਦੀ ਗੱਭਣ ਆ, ਚੈੱਕ ਪਾਸ ਆ, 2 ਮਹੀਨੇ ਰਹਿ ਗਏ ਆ। ਔਸਰ ਵਹਿੜ ਲੈਣ ਨਾਲੋਂ ਉਹ ਗੱਭਣ ਵੱਛੀ ਲਈ ਚੰਗੀ ਆ। ਬਾਕੀ ਫੋਨ ਨੰਬਰ ਸਕਰੀਨ ਤੇ, ਜੇ ਕੋਈ ਜੋੜਾ ਲੈ ਲੈਂਦਾ ਭੋਰਾ ਵੱਧ ਮਾਣ ਤਾਣ ਹੋ ਜੂ। ਫੋਨ ਨੰਬਰ ਸਕਰੀਨ ਤੇ ਆ। ਪੂਛ ਜੀ ਚੱਕਦੀ ਫਿਰਦੀ ਆ, ਇਹਨੇ ਹੋਰ ਅੱਧੇ ਘੰਟੇ ਤੱਕ ਬੱਚਾ ਰੱਖ ਦੇਣਾ। ਲਾਸਟ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।